ਆਖਿਆ ਤੇ ਚੜਦੀ ਕਲਾਚੀ ਹੋਇਆ ਸਾਰਾ ਵਾਹ ਜੀ ਵਾਹ ਇਹ ਹੁਣ ਇਹਦਾ ਪਾਣੀ ਪਿੰਡ ਦਾ ਡੀਵਾਟਰਿੰਗ ਕਰਾਤੀ ਜੀ ਤੇ ਹੁਣ ਇਹਦੀ ਗਾਰ ਹੈ ਜਿਹੜੀ ਗਾਰ ਕਢਾ ਰਹੇ ਹਾਂ ਹਾਂ ਜੀ ਹੁਣ ਸਰ ਇੱਕ ਤਾਂ ਉਹ ਉਧਰ ਬਣ ਰਿਹਾ ਉਸ ਤੋਂ ਬਾਅਦ ਇੱਧਰ ਆਪਣੇ ਖੂਹ ਤੇ ਵਗੈਰਾ ਸਾਰਾ ਕੁਝ ਇੱਧਰ ਖੂਹ ਕਿੱਧਰ ਬਣਾ ਰਹੇ ਹੋ ਉਰੇ ਬਣਾ ਰਹੇ ਹਾਂ ਜੀ ਉਰੇ ਪਾਸੇ ਸਰ ਹੂੰ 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 ਤੇ ਜਿਹੜਾ ਤੁਹਾਡੇ ਉਰੇ ਟੈਕਨੀਕਲੀ ਕੰਮ ਦੇਖ ਰਿਹਾ ਕੌਣ ਹੈ ਉਰੇ ਬੰਦਾ ਬੰਦਾ ਹੋ ਤੁਸੀਂ ਦੇਖ ਰਹੇ ਹੋ ਅੱਛਾ ਤੁਸੀਂ ਮਤਲਬ ਕਿਹੜੀ ਉਹਦੇ ਤੋਂ ਅੱਛਾ ਜੀ ਤੇ ਏ ਜੈ ਸਾਹਿਬ ਇਹ ਫਿਰ ਊਰੇ ਕੀ ਬਣਦਾ ਮੈਨੂੰ ਸਮਝਾਓ ਸਾਰੀ ਗੱਲ ਸਾਨੂੰ ਸਰ ਇੱਥੇ ਥਾਪਰ ਮੋਡਲ ਬਣੂਗਾ ਅੱਛਾ ਹਾਂਜੀ ਇੱਥੇ ਵੈਲ ਕਿੰਨੇ ਊਰੇ ਕਿੰਨੇ ਵੈਲ ਬਣਨੇ ਨੇ ਤਿੰਨ ਵੈਲ ਬਣਗੇ ਇੱਕ ਇੱਕ ਸਕਰੀਨਿੰਗ ਚੈਂਬਰ ਬਣੂਗਾ ਪਹਿਲਾ ਸਕਰੀਨਿੰਗ ਕੈਂਬਰ ਊਰੇ ਬਣਾਉਗੇ ਹਾਂਜੀ ਆ ਘੁਮਾ ਕੇ ਦਿਖਾਓ ਜੀ ਅਦਰ ਨਾਲ ਇੱਕ ਮਿੰਟਾ ਘੁਮਾ ਕੇ ਦਿਖਾਓ ਊਰੇ ਆ ਦੇਖੋ ਤੁਸੀਂ ਦੇਖ ਸਕਦੇ ਹੋ ਵੀ ਇਹ ਪਹਿਲਾ ਤਾਂ ਜਿੱਥੇ ਆ ਕੈਮਰਾਮੈਨ ਦਾ ਫੋਕਸ ਹੈ ਥੱਲੇ ਊਰੇ ਸਕਰੀਨਿੰਗ ਕੈਂਬਰ ਬਣਨਾ ਸਾਰੇ ਪਾਣੀ ਪਿੰਡ ਦਾ ਇਕੱਠਾ ਹੋ ਕੇ ਪਹਿਲਾ ਊਰੇ ਆਊਗਾ ਸਕਰੀਨਿੰਗ ਹੋਊਗੀ ਫਿਰ ਇਹ ਸਕਰੀਨਿੰਗ ਚੈਂਬਰ ਬਣਨ ਤੋਂ ਬਾਅਦ ਉਹ ਜਿੱਥੇ ਕੋ ਨੂੰ ਤੁਸੀਂ ਉਹ ਥੱਲੇ ਡੂੰਘਾ ਪੱਟਿਆ ਦੇਖਦੇ ਹੋ ਉਰੇ ਤਿੰਨ ਹੈ ਜਿਹੜੇ ਉਹ ਵੈਲ ਬਣਨੇ ਨੇ ਵੈਲ ਮਤਲਬ ਗੋਲ ਜਿਹੜੇ ਆਪਣੇ ਪੌਂਡ ਖੂਹ ਕਹਿੰਦੇ ਆ ਜੀ ਇਹਨੂੰ ਉਰੇ ਤਿੰਨ ਖੂਹ ਬਣਨੇ ਨੇ ਇਹ ਫਿਰ ਖੂਹਾਂ ਤੋਂ ਪਾਣੀ ਨੱਤਰ ਕਿਉਂ ਪਰਲੇ ਪਾਸੇ ਜਿਹੜਾ ਬੰਦਾ ਤੁਸੀਂ ਕੰਮ ਕਰਦਾ ਦੇਖਦੇ ਹੋ ਉੱਥੇ ਤੁਹਾਡਾ ਫਿਰ ਇਹ ਉਹ ਬੰਨਾ ਪੌਂਡ ਬੰਨਾ ਇਹ ਫਿਰ ਜਿਹੜਾ ਨਾਲ ਹੈ ਇਹ ਇਹ ਜਿਹੜਾ ਫਿਰ ਏਰੀਆ ਇਹਦਾ ਕੀ ਕਰੋਗੇ ਇਹ ਪਾਰਕ ਬਣਾਓਗੇ ਹਾਂਜੀ ਸਰ ਵੈਰੀ ਗੁੱਡ ਮਤਲਬ ਏਰੀ ਫੇਂਸਿੰਗ ਕਰਕੇ ਪਰਲੇ ਪਾਸੇ پارک ਹੋ ਜੂ ਬਿਲਕੁਲ ਆ ਤੁਸੀਂ ਦੇਖ ਸਕਦੇ ਹੋ ਜਿਹੜਾ ਇਹਨਾਂ ਦਾ ਪੁਰਾਣਾ ਟੋਬਾ ਹੈ ਜਿਹਦੇ ਚੋਂ ਗਾਰ ਜੰਮੀ ਦੇਖਦੇ ਹੋ ਇਹ ਗਾਰ ਅਸੀਂ ਇਧਰੋਂ ਜਿਹੜੀ ਮਿੱਟੀ ਚ ਕਾ ਰਹੇ ਆਂ ਇਹ ਮਿੱਟੀ ਅਸੀਂ ਉਧਰਲੇ ਪਾਸੇ ਭਰਤ ਪਾ ਕੇ ਉਧਰ ਅਸੀਂ ਜਾਨੀ ਕਿ ਇਹਦਾ پارک ਬਣਾ ਦੇਣਾ ਪਲੇਗਰਾਉਂਡ ਜਿਹਨੂੰ ਕਹਿੰਦੇ ਆਪਾਂ ਉਹ ਬਣਾ ਦੇਣਾ ਉਹ ਤੇ ਇਧਰਲੇ ਪਾਸੇ ਇਹ ਸੀਚੇਵਾਲ ਮਾਡਲ ਬਣ ਕੇ ਥਾਪਰ ਮਾਡਲ ਬਣ ਕੇ ਸੇਮ ਹੀ ਆ ਤੇ ਉਹ ਬਣਾ ਕੇ ਜਣੀ ਕਿ ਇਧਰਲੇ ਪਾਸੇ ਉਹ ਆਜੋ ਅੱਗੇ ਆਜੋ ਦਿਖਾਈ ਆਪਾਂ ਚੱਲ ਕੇ ਵੀ ਕਿ ਮੇਰਾ ਕੰਮ ਜੁੱਧ ਸਤਰ ਤੇ ਚੱਲਣ ਲੱਗਾ ਹੈ ਇਧਰ ਵੀ ਫੋਕਸ ਕਰਕੇ ਦਿਖਾਓ ਇਹ ਜਿਹੜੀ ਇੱਟ ਵੀ ਲੱਗ ਰਹੀ ਹੈ ਇਹ ਬੜੀ ਅੱਬਲ ਨੰਬਰ ਦੀ ਟਾਪ ਕੁਆਲਟੀ ਦੀ ਇੱਟ ਹੈ ਜਿਹੜੀ ਇਹ ਲੱਗ ਰਹੀ ਹੈ ਆਹ ਦੇਖ ਸਕਦੇ ਹੋ ਤੁਸੀਂ ਅੱਬਲ ਨੰਬਰ ਦੀ ਇੱਟ ਹੈ ਜਿਹੜੀ ਇਹ ਲੱਗ ਰਹੀ ਹੈ ਇਹਦਾ ਧਿਆਨ ਰੱਖਿਓ ਜੀ ਕੁਆਲਟੀ ਦਾ ਹੈ ਨਾ ਆਪ ਚੈੱਕ ਕਰਦੇ ਰਹੋ ਕੋਈ ਕਮੀ ਨਾ ਹੋਏ ਸਰਪੰਚ ਸਾਹਿਬ ਕਿੱਥੇ ਨੇ ਸਰਪੰਚ ਸਾਹਿਬ ਕਾਚ ਨਹੀਂ ਛੱਡਣੀ ਬਿਲਕੁਲ ਸਰ ਇੱਕ ਧਿਆਨ ਰੱਖਿਓ ਆਪ ਇਹਦਾ ਧਿਆਨ ਰੱਖਣਾ ਜੀ ਸਰ ਠੀਕ ਹੈ ਜੀ ਕਿਤੇ ਤੁਹਾਨੂੰ ਲੱਗੇ ਮਟੀਰੀਅਲ ਮਾੜਾ ਜੀ ਵੀ ਗਲਤ ਲੱਗਦਾ ਬਿਲਕੁਲ ਜਦਿਓ ਤੁਸੀਂ ਸਾਡੇ ਐਮਐਲਏ ਮੈਡਮ ਨੂੰ ਦੱਸਣਾ ਜੀ ਮੇਰਾ ਨੰਬਰ ਲੈ ਲਿਓ ਮੈਨੂੰ ਦੱਸ ਦਿਓ ਪਰ ਕਮੀ ਕੋਈ ਨਹੀਂ ਛੱਡਣੀ ਠੀਕ ਹੈ ਸਰ ਠੀਕ ਹੈ ਜੀ ਇਹ ਜ਼ਿੰਦਗੀ ਚ ਇੱਕੋ ਵਾਰ ਚੀਜ਼ਾਂ ਬਣਦੀਆਂ ਹੁੰਦੀਆਂ ਜੀ ਸਰ ਜੀ ਹਾਂ ਜੇ ਤਾਂ ਹੁਣ ਖਰਾ ਮਟੀਰੀਅਲ ਲਵਾ ਲਓਗੇ ਕੋਲ ਖੜ ਕੇ ਆਪ ਤਵੱਜੋ ਦੇ ਲਓਗੇ ਬਿਲਕੁਲ ਫੇਰ ਤਾਂ ਇਹ ਦੇ ਵਰਗੀ ਈ ਸੈ ਨਹੀਂ ਫੇਰ ਤਾਂ 25 30 ਸਾਲ ਦੀ ਮੌਜ ਹੋ ਜਾਣੀ ਐ ਤੁਹਾਨੂੰ ਜੀ ਸਰ بس ساری کچھ ਹੁਣ ਕੁਆਲਿਟੀ ਤੇ ਖੜਾ ਜੇ ਕੁਆਲਿਟੀ ਆਪ ਦੇਖ ਲਓ ਬਿਲਕੁਲ ਸਹੀ ਆਓ ਅੱਗੇ ਚਲੋ ਜੀ ਦਿਖਾਣੇ ਆ ਤੁਹਾਨੂੰ ਇਹ ਪਾਈਪ ਹੁਣ ਪਾਇਆ ਆ ਇਹ ਹੁਣ ਪਾਇਆ ਸਰ ਇਹ ਫੇ ਪਾਈਪ ਇਹ ਪਾਣੀ ਪਿੰਡ ਦਾ ਪਾਣੀ ਕਿੱਥੋਂ ਉਧਰੋਂ ਆਊਗਾ ਦੇ ਸਰ ਇਸ ਸਾਈਡ ਤੋਂ ਆ ਰਿਹਾ ਹੂੰ ਇਹ ਇਸ ਟਾਈਮ ਪਾਣੀ ਸਰ ਬਾਹਰ ਜਾ ਰਿਹਾ ਹੈ ਪਿੰਡ ਤੋਂ ਓਕੇ ਫਿਲਹਾਲ ਉੱਥੋਂ ਚੈਂਬਰ ਆਈ ਇੱਥੇ ਦੇ ਦਾਂਗੇ ਜਦੋਂ ਕੋਈ ਓਵਰਫਲ ਇਹ ਪਾਪਾ ਹੁਣ ਕਦੋਂ ਪਾਏ ਨੇ ਇਹ ਇਹ ਆਪਾਂ ਹਜੇ ਚੱਲ ਰਿਹਾ ਸਰ ਕੰਮ ਅੱਛਾ ਹਾਂਜੀ ਹਾਂਜੀ ਨਹੀਂ ਪਾਣੀ ਤਾਂ ਇੱਥੇ ਚੱਲ ਰਿਹਾ ਹੁਣ ਹਾਂਜੀ ਹੁਣ ਹਜੇ ਕੰਮ ਮਤਲਬ ਪਾਣੀ ਚਲਾਤਾ ਸਰ ਇਹਨੂੰ ਪਾਣੀ ਨੂੰ ਬਾਹਰ ਕਰਤਾ ਸੀ ਮਤਲਬ ਕਿ ਨਾਲ-ਨਾਲ ਨਾ ਸਾਡੇ ਡਰੇਨ ਬੜੀ ਹੋਈ ਐ ਰੇਲਵੇ ਦੇ ਨਾਲ ਨਾਲ ਓਕੇ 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 ਡਰੇਨ ਚ ਪੈ ਰਿਹਾ ਆਪਣਾ ਆਹ ਦੇਖੋ ਇਹ ਕੰਮ ਚੱਲ ਰਿਹਾ ਓਹ ਦੇਖੋ ਲੱਗੇ ਹੋਏ ਮਿਸਤਰੀ ਨਾ ਵਿੱਚ ਦਿਖਾਓ ਇਹ ਲਾਈਵ ਦਿਖਾਓ ਇਹਨਾਂ ਨੂੰ ਵਿੱਚ ਆ ਤੁਸੀਂ ਦੇਖ ਸਕਦੇ ਹੋ ਦੇਖੋ ਲਾਈਨਿੰਗ ਦਾ ਕੰਮ ਚੱਲ ਰਿਹਾ ਕਿੰਨੇ ਵਧੀਆ ਤਰੀਕੇ ਨਾਲ ਚਲੋ ਵਿੱਚ ਚੱਲਦੇ ਆਪਾਂ ਦੇਖ ਕੇ ਆਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚੱਲ ਰਹੀ ਹੈ ਕਾਇਆ ਕਲਪ ਕਰਤੀ ਪੰਜਾਬ ਦੀ ਕਦੇ ਸੋਚਿਆ ਸੀ ਪਿੰਡਾਂ ਚ ਟੋਬੇ ਆਹੀ ਜੇ ਬਣਨਗੇ ਅੱਬਲ ਨੰਬਰ ਦੀ ਇੱਟ ਲਾ ਕੇ ਆ ਦੇਖੋ ਕਿਵੇਂ ਲਾਈਨਿੰਗ ਹੋ ਰਹੀ ਹੈ ਥੱਲੋਂ ਇਹਨੇ ਆ ਕੱਚਾ ਰਹਿਣਾ ਆਲੇ ਦੁਆਲੇ ਦੇ ਲਾਈਨਿੰਗ ਹੋ ਜਾਣੀ ਹੈ ਉਰੇ ਇਹਦੇ ਫੈਂਸਿੰਗ ਹੋ ਜਾਣੀ ਹੈ ਜਾਲੀ ਲੱਗ ਜਾਣੀ ਹੈ ਤਾਂ ਜੋ ਮਤਲਬ ਕਿ ਕੋਈ ਪਸ਼ੂ ਕੋਈ ਇੱਧਰ ਆ ਕੇ ਵਿੱਚ ਨਾ ਜਾਵੇ ਇਸ ਕਰਕੇ ਲਾਈਨਿੰਗ ਹੋ ਕੇ ਇਹਦੇ ਹੀ ਆਪਣੇ ਆਹ ਜਾਲੀ ਲੱਗ ਜਾਣੀ ਹੈ ਉਰੇ ਸੋ ਤੁਸੀਂ ਦੇਖ ਸਕਦੇ ਹੋ ਨਾਲ ਸਾਡੀਆਂ ਭੈਣਾਂ ਨੂੰ ਸਾਡੇ ਵੀਰਾਂ ਨੂੰ ਆ ਦੇਖੋ ਨਾਲ ਨਰੇਗਾ ਚੋ ਕੰਮ ਮਿਲਿਆ ਆ ਕੰਮ ਦੇਖੋ ਕਿਵੇਂ ਚੱਲਦਾ ਨਾਲ ਤਾਂ ਰੋਜ਼ਗਾਰ ਮਿਲ ਗਿਆ ਘਰਾਂ ਚ ਦਿਨ ਰਾਤ ਕੰਮ ਚੱਲ ਰਿਹਾ ਦੇਖੋ ਨਾਲ ਤਾਂ ਰੋਜ਼ਗਾਰ ਮਿਲ ਗਿਆ ਨਾਲ ਤੱਕ ਘਰਾਂ ਦੇ ਚੁੱਲ੍ਹੇ ਆ ਜਿਹੜੇ ਉਹ ਬਣਨ ਲੱਗੇ ਦੋ ਪੈਸੇ ਇਹਨਾਂ ਦੀ ਵੀ ਜੇਬ ਚ ਜਾਣਗੇ ਮਿਹਨਤ ਕਰਦੇ ਨੇ ਦਿਨ ਰਾਤ ਦੇਖੋ ਹੈਨਾ ਬੜਾ ਮਿਹਨਤ ਦਾ ਕੰਮ ਹੈ ਜੀ ਇਹ ਤੇ ਨਾਲ ਇਹਨਾਂ ਨੂੰ ਰੋਜ਼ਗਾਰ ਦੇ ਨਾਲ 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 ਪਿੰਡ ਦਾ ਕਾਇਆਕਲਪ ਹੋ ਗਿਆ ਇਹ ਸਾਰੀ ਜ਼ਿੰਦਗੀ ਦੀ ਮੌਜ ਹੋ ਜਾਣੀ ਹੈ ਮੁਰਕ ਕੇ ਕਦੇ ਦਿੱਕਤ ਨਹੀਂ ਆਉਣੀ ਸਰਪੰਚ ਸਾਹਿਬ ਖੁਸ਼ ਹੋ ਹਾਂਜੀ ਸਰ ਬਹੁਤ ਧੰਨਵਾਦ ਤੁਹਾਡਾ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਬਾਰੇ ਸਰ ਸਰਕਾਰ ਦੇ ਜਿੰਨੀ ਸਫਲਤ ਕਰੀ ਓਨੀ ਘਟ ਹੈ ਸਰ ਹੂੰ ਕਿਉਂਕਿ ਇੱਥੇ ਇੰਨੀ ਗੰਦਗੀ ਸੀ ਸਰ ਸਰ ਜਦੋਂ ਵੀ ਸਰਦੀ ਆਂਦੀ ਸੀਗੀ ਤੇ ਇੱਥੇ ਡੇਂਗੂ ਤੇ ਗਰਮੀਆਂ ਚ ਮਲੇਰੀਆ ਹੂੰ ਇਹ ਸਾਡੇ ਕਈ ਸਾਲਾਂ ਤੋਂ ਸਰ ਇਹ ਪ੍ਰੋਬਲਮ ਆ ਰਹੀ ਸੀ ਹੂੰ ਇਸੇ ਕਰਕੇ ਸਰ ਮਤਲਬ ਕਿ ਸਰਕਾਰ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਆਪਾਂ ਮਾਡਲ ਬਣਾ ਰਹੇ ਆ ਇੱਕ ਤਾਂ ਜਿਹੜੀ ਗੰਦੇ ਪਾਣੀ ਦੀ ਮੁਸ਼ਕਲ ਦੀ ਸਮੱਸਿਆ ਸੀ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਸੀ ਹਵਾ ਚਲਦੀ ਸੀ ਮੁਸ਼ਕਲਾਂ ਦੀ ਸੀ ਪਿੰਡ ਚ ਇੱਕ ਤਾਂ ਉਹ ਸਮੱਸਿਆ ਦੂਰ ਹੋ ਜੇਗੀ ਸਰ ਇੱਕ ਬਿਮਾਰੀਆਂ ਤੋਂ ਵੀ ਇੱਕ ਜਿਹੜਾ ਵਾਟਰ ਹੈ ਵੀ ਇੱਕ ਤਾਂ ਜਿੰਨਾ ਧਰਤੀ ਹੇਠ রিਚਾਰਜ ਹੋ ਜਾਏਗਾ ਉਹ ਹੈ ਉਸ ਤੋਂ ਬਾਅਦ ਸਰ ਜਿਹੜਾ ਬਚੇਗਾ ਜਿਹੜਾ ਖੇਤੀ ਖੇਤ ਨੇ ਨੇੜੇ ਅਸੀਂ ਇੱਥੇ ਇੱਕ ਪੰਪ ਦਾ ਵੀ ਪ੍ਰਬੰਧ ਕਰਾਂਗੇ ਵੀ ਜਿਹੜਾ ਧਰਤੀ ਹੇਠਲਾ ਪਾਣੀ ਬਚਾਇਆ ਜਾ ਸਕੇ ਇਸ ਪਾਣੀ ਨੂੰ ਖੇਤੀ ਵਿੱਚ ਵਰਤਿਆ ਜਾ ਸਕੇ ਦੇ ਰਹੇ ਆ ਤੁਹਾਨੂੰ ਸੋਲਰ ਮੋਟਰ ਵੀ ਦੇ ਰਹੇ ਆ ਜੀ ਸਰ ਹੂੰ ਹੂੰ ਉਰੇ 5 ਹਾਰਸ ਪਾਵਰ ਦੀ ਮੋਟਰ ਲਾ ਕੇ ਜਿਹੜਾ ਪਾਣੀ ਆ ਅਸੀਂ ਖੇਤਾਂ ਤੱਕ ਪਹੁੰਚਾ ਕਰਾਂਗੇ ਬਿਲਕੁਲ ਸਰ ਤਾਂ ਜੋ ਤੁਹਾਨੂੰ ਇਹ ਜ਼ਿੰਦਗੀ ਭਰ ਦੀ ਕਿੰਨੀ ਆਬਾਦੀ ਹੈ ਉਰੇ ਪਿੰਡ ਦੀ ਸਰ ਆਬਾਦੀ ਹੈਗੀ ਹੈ 350 ਆਬਾਦੀ 350 ਹੈ ਹਾਂਜੀ ਠੀਕ ਹੈ ਵੋਟਾਂ ਕਿੰਨੀਆਂ ਪੈਣੀਆਂ ਉਰੇ ਵੋਟਾਂ ਸਰ 220 ਵੋਟਾਂ 220 ਵੋਟਾਂ ਬੇਕੋ ਠੀਕ ਹੈ 350 ਬਹੁਤ ਛੋਟਾ ਪਿੰਡ ਆ ਫਿਰ ਤਾਂ ਹਾਂਜੀ ਸਰ ਦੇਖ ਲਓ ਇੰਨੇ ਛੋਟੇ ਪਿੰਡ ਚ ਵੀ ਦੇਖ ਲਓ ਕਿੰਨਾ ਸ਼ਾਨਦਾਰ ਕੰਮ ਹੋਇਆ ਸਰ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਵੀ ਫਸਟ ਟਾਈਮ ਕੋਈ ਕੈਬਨਿਟ ਮਨਿਸਟਰ ਸਾਡੇ ਪਿੰਡ ਪਹੁੰਚੇ ਨੇ ਇਸ ਵਾਸਤੇ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਇਹ ਧੰਨਵਾਦ ਕਰੋ ਇਹ ਧੰਨਵਾਦ ਕਰੋ ਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿਉਂਕਿ ਅਸੀਂ ਤਾਂ ਸਾਰੇ ਉਹਨਾਂ ਦੀ ਟੀਮ ਦੇ ਮੈਂਬਰ ਹੈ ਜੀ ਸਰ ਸਾਡੀਆਂ ਤਾਂ ਜਿੱਥੇ-ਇਥੇ ਉਹਨਾਂ ਨੇ ਡਿਊਟੀਆਂ ਲਾਈਆਂ ਅਸੀਂ ਤਾਂ ਸੇਵਾ ਆਪਣੀ ਨਿਭਾ ਰਹੇ ਹਾਂ ਅਸੀਂ ਡਿਊਟੀਆਂ ਬਾਜ਼ਾ ਰਹੇ ਹਾਂ ਆਪਣੀਆਂ ਪਰ ਇੰਨਾ ਥੋੜਾ ਨਾ ਬਾਧ ਰਹਿਆ ਪੰਜਾਬ ਦਾ ਕਾਇਆਕਲਪ ਕਰ ਦਾਂਗੇ ਜੀ ਬਹੁਤ ਬਹੁਤ ਕਾਇਆਕਲਪ ਕਰ ਦਿਆਂਗੇ ਇੰਨੇ ਸੋਹਣੇ ਕੱਲੇ ਊਰੇ ਨਹੀਂ ਜੀ ਸਰ ਸਾਰੇ ਪਿੰਡ ਜਿੰਨੇ ਪਿੰਡ ਨੇ ਪੰਜਾਬ ਦੇ ਸਾਰੇ ਪਿੰਡਾਂ ਚ ਐਨੇ ਹੀ ਕੰਮ ਚੱਲ ਰਹੇ ਐਵੇਂ ਹੀ ਕੰਮ ਚੱਲ ਰਹੇ ਆ ਜੀ ਸਰ ਐਵੇਂ ਹੀ ਟੋਬਿਆਂ ਦਾ ਕੰਮ ਚੱਲ ਰਹੇ ਆ ਤੇ ਪਲੇਗਰਾਊਂਡਾਂ ਦਾ ਕੰਮ ਹੈ ਜਿਹੜਾ ਐਵੇਂ ਹੀ ਅਸੀਂ ਦਿਨ ਰਾਤ ਅਰੰਭਿਆ ਪਿਆ ਆ ਮਤਲਬ ਬਾਬੇ ਦੀ ਜੇ ਕਿਰਪਾ ਰਹੀ ਤੁਹਾਨੂੰ ਆਹ ਸਾਲ ਦੇ ਅੰਦਰ ਅੰਦਰ ਬਹੁਤ ਵੱਡੀ ਚੀਜ਼